ਖੱਡੇ ਅੱਡੇ ਅੱਡੇ ਪਿਓ ਆ, ਪਾਣੀ ਇੰਨਾ ਆ, ਸੀਵਰੇਜਾਂ ਦਾ ਇਕੱਠਾ ਹੋਇਆ, ਉਹ ਦੀਦਾ ਹੈ ਨਹੀਂਗਾ ਥੱਲੇ। ਸੀਵਰੇਜ ਦਾ ਪਤਾ ਨਹੀਂ ਟੋਇਆ ਸੀ, ਪਤਾ ਨਹੀਂ ਇਦਾਂ ਟੋਆ, ਗੱਡੀ ਵਿੱਚ ਡਿੱਪੀ ਫਸ ਗਿਆ। ਤੁਹਾਡੇ ਸਾਹਮਣੇ ਦੇਖ ਲਓ ਕਿੱਦਾਂ ਪਾਣੀ ਪਾਣੀ ਹੋਇਆ ਗੱਡੀ ਦੇ ਵਿੱਚ। ਸੱਤ ਅੱਠ ਬੰਦੇ ਲੱਗੇ ਤਾਂ ਨਹੀਂ ਨਿਕਲੀ, ਟੋਚਨ ਪਾ ਕੇ ਗੱਡੀ ਕੱਢੀ ਆ।
ਤੇ
ਸੜਕਾਂ ਦਾ ਇੰਨਾ ਬੁਰਾ ਹਾਲ ਆ ਭਾਜੀ।
ਕੀ ਕਹਿਣਾ ਸਰਕਾਰ?
ਮੀਂਹ ਕਿੰਨਾ ਕੁ ਪਿਆ ਜੀ? ਮੀਂਹ ਤਾਂ ਤੁਹਾਡੇ ਸਾਹਮਣੇ ਬਸ ਦਸ ਮਿੰਟ ਪੰਦਰਾਂ ਮਿੰਟ ਪਿਆ, ਪਾਣੀ ਪਾਣੀ ਹੋਇਆ ਪਿਆ।
ਜੇ ਆਹ ਗੱਡੀ ਜਗ੍ਹਾ ਕੋਈ ਟੂ ਵੀਲਰ ਹੁੰਦਾ, ਬਾਈਕ ਵਗੈਰਾ?
ਉਲਟ ਜਾਣਾ ਸੀ ਭਾਜੀ, ਕੁਛ ਵੀ ਹੋ ਸਕਦਾ, ਐਕਸੀਡੈਂਟ ਹੁੰਦਾ, ਕੋਈ ਥੱਲੇ ਆ ਜਾਂਦਾ, ਹਾਦਸਾ ਹੋ ਸਕਦਾ ਸੀ ਬਹੁਤ ਵੱਡਾ। ਖੱਡੇ ਅੱਡੇ ਅੱਡੇ ਪਿਓ ਆ, ਪਾਣੀ ਇੰਨਾ ਆ, ਸੀਵਰੇਜਾਂ ਦਾ ਇਕੱਠਾ ਹੋਇਆ, ਉਹ ਦੀਦਾ ਹੈ ਨਹੀਂਗਾ ਥੱਲੇ। ਸੀਵਰੇਜ ਦਾ ਪਤਾ ਨਹੀਂ ਟੋਇਆ ਸੀ, ਪਤਾ ਨਹੀਂ ਇਦਾਂ ਟੋਆ, ਗੱਡੀ ਵਿੱਚ ਡਿੱਪੀ ਫਸ ਗਿਆ। ਤੁਹਾਡੇ ਸਾਹਮਣੇ ਦੇਖ ਲਓ ਕਿੱਦਾਂ ਪਾਣੀ ਪਾਣੀ ਹੋਇਆ ਗੱਡੀ ਦੇ ਵਿੱਚ। ਸੱਤ ਅੱਠ ਬੰਦੇ ਲੱਗੇ ਤਾਂ ਨਹੀਂ ਨਿਕਲੀ, ਟੋਚਨ ਪਾ ਕੇ ਗੱਡੀ ਕੱਢੀ ਆ।
ਤੇ
ਸੜਕਾਂ ਦਾ ਇੰਨਾ ਬੁਰਾ ਹਾਲ ਆ ਭਾਜੀ।
ਕੀ ਕਹਿਣਾ ਸਰਕਾਰ?
ਮੀਂਹ ਕਿੰਨਾ ਕੁ ਪਿਆ ਜੀ? ਮੀਂਹ ਤਾਂ ਤੁਹਾਡੇ ਸਾਹਮਣੇ ਬਸ ਦਸ ਮਿੰਟ ਪੰਦਰਾਂ ਮਿੰਟ ਪਿਆ, ਪਾਣੀ ਪਾਣੀ ਹੋਇਆ ਪਿਆ।
ਜੇ ਆਹ ਗੱਡੀ ਜਗ੍ਹਾ ਕੋਈ ਟੂ ਵੀਲਰ ਹੁੰਦਾ, ਬਾਈਕ ਵਗੈਰਾ?
ਉਲਟ ਜਾਣਾ ਸੀ ਭਾਜੀ, ਕੁਛ ਵੀ ਹੋ ਸਕਦਾ, ਐਕਸੀਡੈਂਟ ਹੁੰਦਾ, ਕੋਈ ਥੱਲੇ ਆ ਜਾਂਦਾ, ਹਾਦਸਾ ਹੋ ਸਕਦਾ ਸੀ ਬਹੁਤ ਵੱਡਾ।